ਜਾ ਚੁੱਕਿਆ ਜੀ ਸਾਰਿਆਂ ਵਾਸਤੇ। ਪੰਜ ਸਾਲ ਆਟੋ ਫ੍ਰੀ ਚਲਾਇਆ, ਮੇਰਾ ਕਿਸੇ ਨੇ ਸਾਥ ਨਹੀਂ ਦਿੱਤਾ। ਮੇਰੀ ਦਸ ਸਾਲ ਦੀ ਸਿਰਫ ਬੇਟੀ ਹੈ, ਉਹਦੇ ਵਾਸਤੇ ਮੈਂ ਜੀ ਰਿਹਾ। ਕਹਿੰਦੇ ਜੀ ਇਹ ਤੁਸੀਂ ਕੀ ਕੀਤਾ? ਮੈਂ ਕਿਹਾ ਜੀ ਮੈਂ ਕੀਤਾ ਕਿ ਰੱਬ ਭਿਖਾਰੀ ਨਹੀਂ ਹੈ। ਜਿੱਥੇ ਰੱਬ ਵਿਕਦਾ ਹੋਵੇ ਨਾ, ਉੱਥੇ ਜੀਣ ਦਾ ਕੋਈ ਹੱਕ ਨਹੀਂ ਹੈ। ਲੱਗੇਗਾ ਕਿੰਨੇ ਮੇਰਾ ਸਾਥ ਦਿੱਤਾ, ਕਿੰਨੇ ਨਹੀਂ ਦਿੱਤਾ। ਇਹ ਤਾਂ ਪਰਚੀਆਂ ਸਾਰੇ ਕਟਾ ਰਹੇ ਆ। ਰੱਬ ਚੰਗਾ ਕੰਮ ਕਰਕੇ ਗਿਆ ਸੀ। ਨਹੀਂ ਜੀ ਨਹੀਂ, ਸੇਵਾ ਸਾਡੇ ਗੁਰੂਆਂ ਦੀ ਹੈ। ਜੇ ਦੂਧ ਮੰਗੋਗੇ ਤੇ ਖੀਰ ਦੇਗਾ ਅੰਮ੍ਰਿਤਪਾਲ ਸਿੰਘ, ਲੇਕਿਨ ਅਗਰ ਇੰਡੀਆ ਮੰਗਿਆ ਨਾ ਤੇ ਬਾਬਾ ਫਿਰ ਮੈਂ ਵੀ ਚੀਰ ਦਾਂਗਾ। मांगोगे तो खीर देंगे, ਇੰਡੀਆ मांगोगे तो ਚੀਰ देंगे। ਜਿਨ੍ਹਾਂ ਨੂੰ ਵੀ ਕੌੜੀਆਂ ਲੱਗਦੀਆਂ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਗਾਲਾਂ ਕੱਢੋ, ਕੁੱਤਾ, ਕਮੀਨਾ, ਹਰਾਮਜ਼ਾਦਾ, ਮੈਨੂੰ ਗਾਲ ਕੱਢੋ, ਆਸ਼ੀਰਵਾਦ ਦਾਂਗਾ ਕਿ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੋ। ਮੈਂ ਕਿਹੜੀ ਨਹੀਂ ਆ, ਕਿਹੜੀ ਨਹੀਂ ਆ। ਸਮਝਾਣਾ ਤੇ ਜਿੰਦਾ ਸਮਝਾਓ ਕਿ ਕਾਨੂੰਨ ਪਾਸ ਕਰਾਉਣਾ ਚਾਹੁੰਦਾ ਕਿ ਜਿਹੜਾ ਬੰਦਾ ਧਰਮ ਦੇ ਨਾਮ ਤੇ ਪੈਸੇ ਲਵੇ ਜਾਂ ਦਵੇ, ਉਹਦਾ ਚਲਾਨ ਕੱਟੋ। ਬੜਾ ਨਾ ਭਈਆ, ਸਭ ਸੇ ਬੜਾ ਰੁਪਈਆ। ਦਿਖਾਵਾ ਨਾ ਕਰੋ ਕਿ ਅਸੀਂ ਸੇਵਾ ਕਰ ਰਹੇ ਹਾਂ ਗੁਰਦੁਆਰਿਆਂ 'ਚ। ਸਕੂਟਰ ਵਾਲੇ ਲੰਗਰ ਖਾ ਰਹੇ ਆ, ਮੋਟਰਸਾਈਕਲ ਵਾਲੇ ਲੰਗਰ ਖਾ ਰਹੇ ਆ। ਮੈਂ ਤਾਂ ਨਹੀਂ ਦੇਖਿਆ ਕਿਤੇ ਗਰੀਬ ਨੂੰ ਲੰਗਰ ਖਾਂਦੇ ਨੂੰ, ਨਹੀਂ ਦੇਖਿਆ ਕਿਤੇ ਗਰੀਬ ਨੂੰ ਲੰਗਰ ਖਾਂਦੇ ਨੂੰ, ਕਿਉਂਕਿ ਗਰੀਬ ਦੇ ਕੱਪੜੇ ਫਟੇ ਹੁੰਦੇ ਆ, ਉਹ ਲੰਗਰ 'ਚ ਲੱਗ ਨਹੀਂ ਸਕਦਾ। ਜਿਨ੍ਹਾਂ ਨੇ ਵਾਈਟ ਜੈਕਟਾਂ ਪਾਈਆਂ ਉਹ ਜਾਣਗੇ। ਨਹੀਂ, ਪੰਤਾਲੀ ਸਾਲ ਦੀ ਉਮਰ 'ਚ ਅੱਜ ਤੱਕ ਮੈਂ ਨਹੀਂ ਦੇਖਿਆ ਕਿਸੇ ਬੰਦੇ ਨੇ ਜਾਨਵਰਾਂ ਵਾਸਤੇ ਲੰਗਰ ਲਾਇਆ ਹੋਵੇ। ਇਹ ਇਨਸਾਨਾਂ ਤੋਂ ਛੁਪਾ ਕੇ ਰੱਖਿਆ ਹੋਇਆ ਕਿਧਰੇ ਖੋ ਨਾ ਲਵਣ ਮੇਰੇ ਕੋਲੋਂ। ਰਾਸ਼ਟਰਪਿਤਾ ਹੈ। ਮੈਂ ਕਿਹਾ ਜੀ ਆਪਣੇ ਪਿਤਾ ਨੂੰ ਪੁੱਛਦਾ ਨਹੀਂ, ਰਾਸ਼ਟਰਪਿਤਾ ਦੀ ਇੱਜ਼ਤ ਕਰੀ ਜਾਂਦੇ ਹੋ। ਬੰਦ ਹੋਣਗੇ ਤਾਂ ਦੇਸ਼ 'ਚ ਲੜਾਈ ਝਗੜੇ ਬੰਦ ਹੋਣਗੇ। ਹੋਗੇ ਆਤਮਾ ਨੂੰ, ਜਦ ਤੱਕ ਆਤਮਾ ਤੁਹਾਡੇ ਉੱਪਰ ਹਾਵੀ ਰਹੇਗੀ, ਭੂਤ ਪ੍ਰੇਤ ਤੁਹਾਡੇ ਉੱਪਰ ਹਾਵੀ ਹੋ ਜਾਣਗੇ। ਔਰ ਤੁਸੀਂ ਅਗਰ ਭੂਤ ਪ੍ਰੇਤ ਦੇ ਉੱਪਰ ਹਾਵੀ ਹੋਗੇ ਤਾਂ ਭੂਤ ਪ੍ਰੇਤ ਤੁਹਾਨੂੰ ਦੇਖ ਕੇ ਭੱਜ ਜਾਣਗੇ।
Great Punjab TV ਦੇਖ ਰਹੇ ਹੋ ਤੁਸੀਂ ਜੀ, ਮੈਂ ਹਾਂ ਕੁਲਬੀਰ ਰਾਹੀ। ਤਸਵੀਰ ਤੁਹਾਨੂੰ ਇੱਕ ਅਨੋਖੀ ਜਿਹੀ ਦਿਖਾਉਂਦੇ ਹਾਂ। ਇਸ ਤਸਵੀਰ ਤੁਸੀਂ ਦੇਖ ਸਕਦੇ ਹੋ, ਇੱਕ ਆਟੋ ਦੇ ਉੱਤੇ ਤਸਵੀਰ ਲੱਗੀ ਹੈ ਅੰਮ੍ਰਿਤਪਾਲ ਸਿੰਘ ਖਾਲਸਾ ਲੁਧਿਆਣਾ ਵਾਲੇ। ਉਹ ਫੋਟੋ ਤੇ ਹਾਰ ਪਿਆ। ਹਾਰ ਉਸ ਸਮੇਂ ਪਾਇਆ ਜਾਂਦਾ ਫੋਟੋਆਂ ਤੇ ਜਦੋਂ ਬੰਦਾ ਇਸ ਦੁਨੀਆ ਨੂੰ ਛੱਡ ਜਾਂਦਾ, ਲੇਕਿਨ ਜਿਸ ਵਿਅਕਤੀ ਦਾ ਹੈ, ਖਾਲਸਾ ਜੀ ਦਾ, ਜਿਨ੍ਹਾਂ ਦਾ ਆਟੋ ਹੈ, ਉਹਨਾਂ ਵੱਲੋਂ ਪਹਿਲਾਂ ਹੀ ਜੋ ਹੈ ਇੱਕ ਤਸਵੀਰ, ਇੱਕ ਪੋਸਟਰ ਜਿਹੜਾ ਆਪਣੇ ਆਟੋ ਤੇ ਲਗਾਇਆ ਗਿਆ ਹੈ ਤੇ ਜਿਸ ਤੇ ਉਹਨਾਂ ਨੇ ਹਾਰ ਪਾਇਆ। ਗੱਲਬਾਤ ਵੀ ਕਰਾਂਗੇ, ਪਹਿਲਾਂ ਇੱਧਰ ਦਿਖਾ ਦਈਏ ਉਹਨਾਂ ਦਾ ਆਟੋ। ਇਹ ਆਟੋ ਉੱਤੇ ਉਹਨਾਂ ਵੱਲੋਂ ਜੋ ਹੈ ਰਾਸ਼ਟਰ ਆਪਣਾ ਝੰਡਾ ਜਿਹੜਾ ਆਪਣਾ ਦੇਸ਼ ਦਾ ਧਵਜ ਹੈ, ਤਿਰੰਗਾ ਜਿਹੜਾ ਉਹ ਵੀ ਲਗਾਇਆ ਗਿਆ ਹੈ। ਇੱਥੇ ਇੱਕ ਸਲੋਗਨ ਲਿਖਿਆ ਗਿਆ ਹੈ, "भगवान के नाम पर पैसा देना बंद करें, जानवरों को खाना देना शुरू करें और बीमारी से बचें, ਜੈ ਮਾਤਾ ਦੀ।" ਇਹ ਅੰਮ੍ਰਿਤਪਾਲ ਦਾ ਇੱਕ ਸੁਨੇਹਾ ਜੋ ਹੈ ਹੈਗਾ ਹੈ। ਤੇ ਗੱਲਬਾਤ ਵੀ ਕਰਦੇ ਹਾਂ ਅੰਮ੍ਰਿਤਪਾਲ ਜੀ ਨਾਲ, ਉਹ ਸਾਡੇ ਨਾਲ ਨੇ। ਪਹਿਲਾਂ ਤੇ ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਪਾਲ ਜੀ, ਇਹ ਪਹਿਲਾਂ ਤੇ ਪੋਸਟਰ ਦੀ ਗੱਲ ਕਰ ਲਈਏ। ਪੋਸਟਰ ਤੁਸੀਂ ਜਿਹੜਾ ਲਗਾਇਆ ਹੈ ਤੇ ਇਹ ਤੇ ਜਿਸ ਤਸਵੀਰ ਜਿਹੜੀ ਤੁਸੀਂ ਲਗਾਈ ਹੈ, ਤਸਵੀਰ ਤਾਂ ਲੱਗਦੀ ਹੈ ਜਦੋਂ ਬੰਦਾ ਜਹਾਨ ਤੋਂ ਚਲਾ ਜਾਂਦਾ ਤੇ ਉਸਦੇ ਪਰਿਵਾਰਿਕ ਮੈਂਬਰਾਂ ਵੱਲੋਂ ਜੋ ਹੈ ਕਿ ਤ- ਉੱਤੇ ਹਾਰ ਪਾਇਆ ਜਾਂਦਾ। ਤੁਸੀਂ ਪਹਿਲਾਂ ਹੀ ਹਾਰ ਪਾ ਦਿੱਤਾ।
ਮੈਂ ਜਾ ਚੁੱਕਿਆ ਜੀ ਸਾਰਿਆਂ ਵਾਸਤੇ।
ਮੈਂ ਪੰਜ ਸਾਲ ਆਟੋ ਫ੍ਰੀ ਚਲਾਇਆ, ਮੇਰਾ ਕਿਸੇ ਨੇ ਸਾਥ ਨਹੀਂ ਦਿੱਤਾ। ਮੇਰੀ ਮਾਤਾ ਜੀ ਵੀ ਚਲੇ ਗਏ, ਅਕਾਲ ਚਲਾਣਾ ਕਰ ਗਏ, ਮੇਰੀ ਨਾਨੀ, ਦਾਦਾ ਸਾਰੇ ਚਲੇ ਗਏ ਆ। ਮੇਰੀ ਦਸ ਸਾਲ ਦੀ ਸਿਰਫ ਬੇਟੀ ਹੈ, ਉਹਦੇ ਵਾਸਤੇ ਮੈਂ ਜੀ ਰਿਹਾ, ਬਾਕੀ ਸਾਰਿਆਂ ਵਾਸਤੇ ਮੈਂ ਮਰ ਚੁੱਕਿਆ। ਮੈਂ ਕਿਸੇ ਨੂੰ ਹੁਣ ਕੋ- ਆਪਣਾ ਕਿਸੇ ਨੂੰ ਨਾ ਮਦਦ ਮੰਗਣਾ ਚਾਹੁੰਦਾ, ਨਾ ਮੈਂ ਕਿਸੇ ਨੂੰ ਸਮਝਾਉਣਾ ਚਾਹੁੰਦਾ ਕੁਝ।
ਲੋਕ ਲੋਕ ਸਵਾਲ ਨਹੀਂ ਕਰਦੇ ਕਿ ਖਾਲਸਾ ਜੀ, ਇਹ ਇਹ ਕੀ ਤਸਵੀਰ ਤੁਸੀਂ ਲਗਾਈ ਹੈ?
ਉਹ ਮੈਨੂੰ ਕਹਿੰਦੇ ਜੀ ਇਹ ਤੁਸੀਂ ਕੀ ਕੀਤਾ? ਮੈਂ ਕਿਹਾ ਜੀ ਮੈਂ ਕੀਤਾ ਕਿ ਰੱਬ ਭਿਖਾਰੀ ਨਹੀਂ ਹੈ।
ਹੂੰ
ਜਿੱਥੇ ਰੱਬ ਵਿਕਦਾ ਹੋਵੇ ਨਾ, ਉੱਥੇ ਜੀਣ ਦਾ ਕੋਈ ਹੱਕ ਨਹੀਂ ਹੈ।
ਹੂੰ ਹੂੰ
ਇਸ ਤੋਂ ਵਧੀਆ ਮਰਨਾ ਹੀ ਚੰਗਾ। ਕੱਲ ਮਰਨਾ ਤਾਂ ਹੁਣ ਹੀ ਮਰ ਜਾਓ, ਘੱਟ ਤੋਂ ਘੱਟ ਮਰਨ ਤੋਂ ਬਾਅਦ ਪਤਾ ਤਾਂ ਲੱਗੇਗਾ ਕਿੰਨੇ ਮੇਰਾ ਸਾਥ ਦਿੱਤਾ, ਕਿੰਨੇ ਨਹੀਂ ਦਿੱਤਾ।
ਹੂੰ
ਤੇ ਮੈਂ ਦੇਖਣਾ ਚਾਹੁੰਦਾ ਕਿ ਮੇਰੀ ਫੋਟੋ ਤੇ ਹਾਰ ਚੜਨ ਤੋਂ ਬਾਅਦ ਕੌਣ ਮੇਰੇ ਨਾਮ ਦੀਆਂ ਪਰਚੀਆਂ ਕਟਾਏਗਾ, ਕਿਉਂਕਿ ਰੱਬ ਦੇ ਨਾਂ ਦੀਆਂ ਤਾਂ ਪਰਚੀਆਂ ਸਾਰੇ ਕਟਾ ਰਹੇ ਆ।
ਹੂੰ
ਰੱਬ ਚੰਗਾ ਕੰਮ ਕਰਕੇ ਗਿਆ ਸੀ, ਤੁਸੀਂ ਕਿਹੜਾ ਚੰਗਾ ਕੰਮ ਕੀਤਾ ਜੋ ਤੁਸੀਂ ਪਰਚੀਆਂ ਕਟਾ ਰਹੇ ਹੋ?
ਹੂੰ
ਰੱਬ ਨੇ ਚੰਗਾ ਕੰਮ ਕੀਤਾ ਸੀ, ਜਦ ਉਹਨਾਂ ਨੇ ਪੈਸੇ ਨਹੀਂ ਲਏ ਤਾਂ ਅਸੀਂ ਕੌਣ ਹੁੰਨੇ ਪੈਸੇ ਲੈਣ ਵਾਲੇ ਬਾਬਾ ਜੀ?
ਤੁਸੀਂ ਤਾਂ ਫ੍ਰੀ ਸੇਵਾ ਕਰਦੇ ਰਹਿ ਗਏ ਪੰਜ ਸਾਲ ਤੱਕ, ਤੁਸੀਂ ਦੱਸਿਆ ਪੈਸਾ ਨਹੀਂ ਲਿਆ, ਸੰਗਤ ਨੂੰ ਲਿਜਾਂਦੇ ਰਹੇ, ਬਰਬਾਦ ਕਰ ਦਿੱਤਾ।
ਸਾਰਾ ਪੈਸਾ ਮੈਂ ਬਰਬਾਦ ਕਰਤਾ, ਮੇਰੀ ਮਾਤਾ ਕਹਿੰਦੀ ਰਹਿੰਦੀ ਸੀ।
ਜਦੋਂ ਤੁਹਾਡੀ ਮਾਤਾ ਜੀ ਤੁਹਾਡੇ ਸਵਰਗ ਸਿਧਾਰੇ ਤੇ ਤੁਹਾਡੇ ਕੋਲ ਲੱਕੜ ਦੇ ਬਾਲਣ ਦੇ ਵੀ ਪੈਸੇ ਨਹੀਂ ਸੀ, ਤੇ ਉਦੋਂ ਨਹੀਂ ਲੱਗਿਆ ਕਿ ਯਾਰ ਮੈਂ ਸੇਵਾ ਕਰਕੇ ਕੀ ਖੱਟਿਆ?
ਨਹੀਂ ਜੀ ਨਹੀਂ, ਸੇਵਾ ਸਾਡੇ ਗੁਰੂਆਂ ਦੀ ਹੈ।
ਹੂੰ
ਸਾ- ਸਾਡੇ ਗੁਰੂਆਂ ਨੇ ਜਦ ਪੂਰਾ ਪਰਿਵਾਰ ਵਾਰਿਆ, ਉਹਨਾਂ ਨੇ ਕਦੇ ਇਹ ਨਹੀਂ ਸੋਚਿਆ ਸੀ ਕਿ ਅਸੀਂ ਕੀ ਖੱਟਿਆ, ਫਿਰ ਮੈਂ ਕਿਉਂ ਸੋਚਾਂ ਕੀ ਖੱਟਿਆ?
ਹੂੰ
ਮੈਂ ਅੰਮ੍ਰਿਤਪਾਲ ਸਿੰਘ ਖਾਲਸਾ ਹਾਂ ਔਰ ਉਹ ਵੀ ਹਿੰਦੁਸਤਾਨ ਦਾ।
ਹੂੰ ਹੂੰ ਹੂੰ
ਤੇ ਹਿੰਦੁਸਤਾਨ ਵਿੱਚ ਸੰਨੀ ਦਿਓਲ ਦੀ ਮੈਂ ਫਿਲਮ ਵੀ ਦੇਖੀ ਸੀ, ਉਹ ਕਹਿੰਦਾ ਸੀਗਾ, ਜਦ ਛੋਟਾ ਹੁੰਦਾ ਸੀ ਮੈਂ ਤਾਂ ਦੇਖੀ ਸੀ, ਕਿ दूध मांगोगे तो खीर देंगे, कश्मीर मांगोगे तो चीर देंगे।
ਹੂੰ
ਤੇ ਮੇਰਾ ਇਹ ਕਹਿਣਾ ਹੈ ਜੀ, दूध मांगोगे तो खीर देगा ਅੰਮ੍ਰਿਤਪਾਲ ਸਿੰਘ, ਲੇਕਿਨ ਅਗਰ ਇੰਡੀਆ ਮੰਗਿਆ ਨਾ ਤੇ ਬਾਬਾ ਫਿਰ ਮੈਂ ਵੀ ਚੀਰ ਦਾਂਗਾ।
ਹੂੰ ਹੂੰ
दूध मांगोगे तो खीर देंगे, ਇੰਡੀਆ मांगोगे तो चीर देंगे। ਇੰਡੀਆ ਸਾਡਾ ਹੈ, ਸਾਡੇ ਗੁਰੂਆਂ ਦਾ ਹੈ।
ਬਿਲਕੁਲ, ਇੱਕ ਦੇ- ਦੇਸ਼ ਦੇਸ਼ ਭਗਤੀ ਦਾ ਸੁਨੇਹਾ ਵੀ ਦੇ ਰਹੇ ਹੋ ਤੇ ਅ, ਇੱਕ ਬੜਾ ਸੋਹਣੀ ਤਸਵੀਰ ਨਜ਼ਰ ਆ ਰਹੀ ਹੈ ਕਿ ਹਾਂ
ਮੈਂ ਛੱਬੀ ਜਨਵਰੀ ਨੂੰ ਝੰਡਾ ਨਹੀਂ ਘੁਮਾਉਂਦਾ ਜੀ, ਮੈਂ ਪੂਰੀ ਜ਼ਿੰਦਗੀ ਝੰਡਾ ਘੁਮਾਉਂਗਾ।
ਹੂੰ
ਮੈਂ ਕੱਲਾ ਛੱਬੀ ਜਨਵਰੀ ਨੂੰ ਰੱਬ ਨੂੰ ਆਪਣਾ ਜਾਂ ਦੇਸ਼ ਨੂੰ ਯਾਦ ਨਹੀਂ ਕਰਦਾ। ਦੇਸ਼ ਮੇਰੀ ਮਾਤਾ ਹੈ, ਇਹ ਭਾ- ਮਾ- ਭਾਰਤ ਮਾਤਾ ਹੈ, ਇਹ ਹੈ ਭਾਰਤ ਮਾਤਾ। ਭਾਰਤ ਮਾਤਾ ਕੀ ਜੈ।
ਜੈ।
ਇਹ ਹੀ ਭਾਰਤ ਮਾਤਾ ਸੀ ਜਿਹਨੇ ਮੈਨੂੰ ਪੈਦਾ ਕੀਤਾ, ਜਿਹਨੇ ਮੈਨੂੰ ਜਨਮ ਦਿੱਤਾ।
ਹੂੰ
ਮੇਰੇ ਪਿਤਾ ਜੀ ਨੇ ਕਿਹਾ ਸੀ ਕਿ ਇਹਨੂੰ ਮਾਰ ਦੇ, ਲੇਕਿਨ ਮੇਰੀ ਮਾਂ ਨੇ ਦੋ ਵਾਰੀ ਟੀਕੇ ਲਾਏ, ਦੋ ਵਾਰੀ ਗੋਲੀਆਂ ਖਾਧੀਆਂ, ਲੇਕਿਨ ਮੈਂ ਮਰਿਆ ਨਹੀਂ।
ਹੂੰ ਹੂੰ
ਤੇ ਜਦ ਮਾਂ ਨਹੀਂ ਮਾਰ ਪਾਈ ਤਾਂ ਹੁਣ ਮੈਨੂੰ ਕੋਈ ਨਹੀਂ ਮਾਰ ਸਕਦਾ ਜੀ। ਇਸ ਕਰਕੇ ਮੈਂ ਆਪਣੀ ਫੋਟੋ ਤੇ ਹਾਰ ਚੜਾਤਾ ਤੇ ਸੂਰਜ ਮੇਰੀ ਰਖਵਾਲੀ ਕਰਦਾ, ਸਿਕਿਉਰਿਟੀ ਮੇਰੀ ਕੋਈ ਨਹੀਂ ਕਰਦਾ ਜੀ। ਜਦ ਜਿਹੜਾ ਜਦ ਮਰਜ਼ੀ, ਜਿਹੜਾ ਮਰਜ਼ੀ ਮੈਨੂੰ ਜਿੱਥੇ ਚਾਹੇ ਮਿਲ ਸਕਦਾ ਆ ਕੇ।
ਘਰ ਵਿੱਚ ਛੋਟੀ ਬੇਟੀ ਹੈ, ਹੋਰ ਕੋਈ ਹੈ ਨਹੀਂ, ਪਰਿਵਾਰ ਵਾਲੇ ਤੁਹਾਨੂੰ ਥੋੜ੍ਹੇ ਛੱਡ ਕੇ ਜਾ ਚੁੱਕੇ ਨੇ, ਬੇਟੇ ਹੋਣ, ਇੱਕ ਬੇਟੀ ਦੀ ਪਰਵ ਬੇਟੇ ਬੇਟੀ ਦੀ ਪਰਵਰਿਸ਼ ਕਰ ਰਹੇ ਹੋ, ਕਿਤੇ ਨਾ ਕਿਤੇ ਡਰ ਨਹੀਂ ਲੱਗਦਾ?
ਸਭ ਪੈਸੇ ਦੀ ਦੁਨੀਆ ਹੈ ਜੀ
ਕਿਉਂਕਿ ਤੁਹਾਡੇ ਗੱਲਾਂ ਕੋ ਕੁਝ ਇਹੋ ਜਿਹੇ ਹੁੰਦੇ ਕਿ ਜਿਹਨੂੰ ਕੋੜੀਆਂ ਵੀ ਲੱਗ ਸਕਦੀਆਂ ਨੇ।
ਬਾਬੇ। ਜਿਨ੍ਹਾਂ ਨੂੰ ਵੀ ਕੋੜੀਆਂ ਲੱਗਦੀਆਂ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਗਾਲਾਂ ਕੱਢੋ, ਕੁੱਤਾ, ਕਮੀਨਾ, ਹਰਾਮਜ਼ਾਦਾ, ਮੈਨੂੰ ਗਾਲ ਕੱਢੋ, ਮੈਂ ਤੁਹਾਨੂੰ ਆਸ਼ੀਰਵਾਦ ਦਾਂਗਾ ਕਿ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੋ। ਮੈਂ ਕੋਈ ਨਸ਼ੇੜੀ ਨਹੀਂ ਹਾਂ।
ਮੈਨੂੰ ਮੈਂ ਕੋਈ ਗੱਲ ਗਲ- ਗਲਤ ਕਵਾਂ ਫਿਰ ਤੁਹਾਨੂੰ ਗੁੱਸਾ ਲੱਗੇ, ਮੈਂ ਤਾਂ ਸੱਚਾਈ ਕਹਿ ਰਿਹਾ। ਰਾਮ ਨਾਮ ਸੱਚ ਹੈ, ਰਾਮ ਨਾਮ ਸੱਤ ਸੀ, ਸੱਤ ਹੈ ਤੇ ਸੱਤ ਰਹੇਗਾ।
ਰਾਮ ਨਾਮ ਸੱਤ ਦੀ ਗੱਲ ਕਰਦੇ ਹੋ, ਲੇਕਿਨ ਆਮ ਬੰਦਾ ਇਸ ਚੀਜ਼ ਨੂੰ ਜਾਪ ਨਹੀਂ ਕਰਦਾ। ਜਿਵੇਂ ਤੁਸੀਂ ਕਹਿੰਦੇ ਹੋ ਕਿ ਮੈਂ ਜਾਪ ਕਰਦਾ, ਰਾਮ ਨਾਮ ਸੱਤ ਹੈ। ਜ਼ਿਆਦਾਤਰ ਜਦੋਂ ਰਾਮ ਨਾਮ ਸੱਤ ਹੈ ਜੀ ਉਦੋਂ ਕਹਿੰਦੇ ਆ ਜਦੋਂ ਕੋਈ
ਮਰੇ ਤੇ ਕਹਿੰਦੇ ਆ। ਬਾਬੇ, ਮਰੇ ਤੋਂ ਬਾਅਦ ਸਮਝਾਉਣ ਦਾ ਕੀ ਫਾਇਦਾ?
ਹੂੰ
ਸਮਝਾਣਾ ਤੇ ਜਿੰਦਾ ਸਮਝਾਓ ਕਿ ਰੱਬ ਜਿੰਦਾ ਸੀ, ਰੱਬ ਨੇ ਪੂਰਾ ਪਰਿਵਾਰ ਵਾਰਿਆ, ਉਹਨਾਂ ਦਾ ਪਰਿਵਾਰ ਕਿੱਦਾਂ ਚੱਲਦਾ ਸੀ। ਇਹ ਕਦੇ ਕਿਸੇ ਨੇ ਮੈਂ ਆਪਣਾ ਇੰਟਰਵਿਊ ਨਹੀਂ ਲਿਆ ਕਿਸੇ ਨੇ ਬਾਬਾ ਜੀ ਦਾ। ਬਾਬਾ ਜੀ ਨੇ ਕੀ ਖੱਟਿਆ, ਪੂਰਾ ਪਰਿਵਾਰ ਵੜ ਗਿਆ। ਅੱਜ ਫਿਰ ਉਹੀ ਉਹੀ ਲੜਾਈ ਝਗੜੇ ਹੋ ਰਹੇ ਨੇ, ਕਾਹਦੇ ਵਾਸਤੇ? ਅਸੀਂ ਅਗਰ ਹਿੰਦੁਸਤਾਨ ਵਿੱਚ ਭਾਰਤ ਮਾਤਾ ਦੀ ਜੈ ਕਹੀਏ, ਜਿਹੜਾ ਬੰਦਾ ਭਾਰਤ ਮਾਤਾ ਦੀ ਜੈ ਨਾ ਬੋਲੇ ਉਹਦਾ ਚਲਾਨ ਕੱਟੋ, ਜਿਹੜਾ ਬੰਦਾ ਧਰਮ ਦੇ ਨਾਮ ਤੇ ਪੈਸੇ ਲਵੇ ਉਹਦਾ ਚਲਾਨ ਕੱਟੋ। ਇਹ ਨਵੇਂ ਚਲਾਨ ਬਣਾਓ ਨਾ ਹੁਣ, ਕਿ ਪੁਰਾਣੇ ਚਲਾਨ ਰੱਖਣੇ ਆ? ਨਵੇਂ ਚਲਾਨ ਰੱਖੋ। ਮੇਰੀ ਗੱਲ ਮੰਨੋ, ਮੇਰੀ ਮੋਦੀ ਜੀ ਤੱਕ ਮੈਂ ਰਿਕਵੈਸਟ ਕਰਦਾ ਮੋਦੀ ਜੀ ਨੂੰ ਕਿ ਜਿੱਥੇ ਵੀ ਅਗਰ ਮੇਰੀ ਆਵਾਜ਼ ਉਹਨਾਂ ਤੱਕ ਪਹੁੰਚ ਰਹੀ ਹੈ ਤੇ ਮੈਨੂੰ ਕਾਲ ਕਰਕੇ ਮੇਰੇ ਨਾਲ ਗੱਲ ਕਰਨ। ਮੇਰਾ number double nine double eight double zero nine eight two zero. ਮੈਂ ਉਹਨਾਂ ਨਾਲ ਗੱਲ ਕਰਕੇ ਇੱਕ ਕਾਨੂੰਨ ਪਾਸ ਕਰਾਉਣਾ ਚਾਹੁੰਦਾ ਕਿ ਜਿਹੜਾ ਬੰਦਾ ਧਰਮ ਦੇ ਨਾਮ ਤੇ ਪੈਸੇ ਲਵੇ ਜਾਂ ਦਵੇ ਉਹਦਾ ਚਲਾਨ ਕੱਟੋ।
ਗੁਰੂ ਘਰ ਦੇ ਵਿੱਚ ਗੋਲਕਾ ਦਾ ਬੜਾ ਮਸਲਾ ਉੱਠਦਾ ਹੈ ਕਿ ਜਿਹੜੀ ਸੇਵਾ ਆਉਂਦੀ ਉਹ ਪ੍ਰਬੰਧਕ ਵਿੱਚ ਕੁਝ, ਸਭ ਦੀ ਗੱਲ ਨਹੀਂ ਕਰ ਰਹੇ, ਕੁਝ ਜੋ ਹੈ ਹੇਰਾਫੇਰੀ ਕਰ ਦਿੰਦੇ ਆ, ਉਹ ਪੈਸਾ ਗੁਰੂ ਘਰਾਂ ਵਿੱਚ ਨਹੀਂ ਲੱਗਦਾ ਜਾਂ ਲੋੜਵੰਦਾਂ ਦੀ ਲੋੜ ਦੀ।
ਬਾਬਾ ਜੀ, ਲਾਲਚ ਵੱਧ ਚੁੱਕਿਆ ਪੈਸੇ ਦਾ, ਪੈਸੇ ਦਾ ਲਾਲਚ ਵੱਧ ਚੁੱਕਿਆ। ਲੋਕੀ ਕਹਿੰਦੇ ਕਿ ਪਾਪ ਬੜਾ ਨਾ ਭਈਆ, ਸਭ ਸੇ ਬੜਾ ਰੁਪਈਆ। ਤੇ ਪਰਮਾਤਮਾ ਹੁਣ ਵਿਕ- ਮਤਲਬ ਪਰਮਾਤਮਾ ਦੀ ਤਾਂ ਵੈਲਿਊ ਖਤਮ ਹੀ ਹੋ ਚੁੱਕੀ ਹੈ। ਪਰਮਾਤਮਾ ਦੀ ਉੱਥੇ ਵੈਲਿਊ ਨਹੀਂ ਹੈ, ਉੱਥੇ ਸਿਰਫ ਗੋਲਕ ਦੀ ਵੈਲਿਊ ਹੈ। ਗੋਲਕ ਗੋਲਕ ਕਰਕੇ ਗੁਰਦੁਆਰਾ ਹੈ। ਗੁਰਦੁਆਰਾ ਅਗਰ ਗੋਲਕ ਹਟਾ ਦੋ, ਗੁਰਦੁਆਰਾ ਰਹੇਗਾ ਹੀ ਨਹੀਂ। ਤੁਸੀਂ ਗੋਲਕ ਹਟਾ ਕੇ ਦੇਖ ਲਓ।
ਜਿਹੜੇ ਲੋਕੀ ਉੱਥੇ ਸੇਵਾ ਕਰਨ ਜਾਂਦੇ ਨੇ, ਭਗਤੀ ਕਰਨ ਜਾਂਦੇ ਨੇ, ਮੱਥਾ ਟੇਕਣ ਜਾਂਦੇ ਨੇ।
ਬਾਬੇ ਜੇ ਸੇਵਾ ਭਗਤੀ ਕਰਦੇ ਤੇ ਮੈਂ ਪੰਜ ਸਾਲਾਂ ਦਾ ਨਜ਼ਰ ਨਹੀਂ ਆਇਆ? ਮੈਂ ਕਹਿ ਰਿਹਾ ਕਿ ਮੈਨੂੰ ਮੈਂ- ਮੈਂ ਫ੍ਰੀ ਚ ਕਿਹਾ ਕਿ ਸਤਨਾਮ ਵਾਹਿਗੁਰੂ ਦਾ ਜਾਪ ਤੁਹਾਡੇ ਘਰੇ ਆ ਕੇ ਕਰਾਂਗਾ। ਆ ਦੇਖੋ ਇਦਾਂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਬਦਲੇ 'ਚ ਸੰਗਤ ਨੂੰ ਬੋਲਣਾ ਪੈਣਾ ਹੈ। ਲੇਕਿਨ ਸੰਗਤ ਕਹਿੰਦੀ ਸਾਡੇ ਕੋਲ ਟਾਈਮ ਹੀ ਨਹੀਂ ਬੋਲਣ ਦਾ। ਫਿਰ ਐਸੀ ਸੇਵਾ ਕਰਨ ਦਾ ਕੀ ਫਾਇਦਾ? ਦਿਖਾਵਾ ਨਾ ਕਰੋ, ਦਿਖਾਵਾ ਨਾ ਕਰੋ ਕਿ ਅਸੀਂ ਸੇਵਾ ਕਰ ਰਹੇ ਹਾਂ ਗੁਰਦੁਆਰਿਆਂ 'ਚ। ਜਿਹੜਾ ਅਸੀਂ ਲੰਗਰ ਲਾਉਂਦੇ ਆ, ਕਾਰਾਂ ਵਾਲੇ ਲੰਗਰ ਖਾ ਰਹੇ ਆ, ਸਕੂਟਰ ਵਾਲੇ ਲੰਗਰ ਖਾ ਰਹੇ ਆ, ਮੋਟਰਸਾਈਕਲ ਵਾਲੇ ਲੰਗਰ ਖਾ ਰਹੇ ਆ। ਮੈਂ ਤਾਂ ਨਹੀਂ ਦੇਖਿਆ ਕਿਤੇ ਗਰੀਬ ਨੂੰ ਲੋ- ਲੰਗਰ ਖਾਂਦੇ ਨੂੰ, ਕਿਉਂਕਿ ਗਰੀਬ ਦੇ ਕੱਪੜੇ ਫਟੇ ਹੁੰਦੇ ਆ, ਉਹ ਲੰਗਰ 'ਚ ਲੱਗ ਨਹੀਂ ਸਕਦਾ, ਜਾ ਹੀ ਨਹੀਂ ਸਕਦਾ। ਸਭ ਤੋਂ ਪਹਿਲਾਂ ਤੇ ਸਫੇਦ ਪੋਸ਼ ਜਿਨ੍ਹਾਂ ਨੇ ਵਾਈਟ ਜੈਕਟਾਂ ਪਾਈਆਂ, ਉਹ ਜਾਣਗੇ ਲੰਗਰ ਖਾਣ।
ਤੁਹਾਡੀ ਗੱਲ ਤੋਂ ਕੁਝ ਜ਼ਿਆਦਾ ਲੋਕ ਸੰਤੁਸ਼ਟ ਨਹੀਂ ਹੋਣਗੇ, ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਹੋਣਗੇ, ਕਿਉਂਕਿ ਲੰਗਰਾਂ ਵਿੱਚ ਅਸੀਂ ਵੀ ਦੇਖਿਆ, ਸੇਵਾ ਅਸੀਂ ਵੀ ਦੇਖੀ ਹੈ। ਲਾਈਨਾਂ ਆਪਾਂ ਵੀ
ਬਾਬੇ, ਲੰਗਰ ਫਿਰ ਜਾਨਵਰਾਂ ਨੂੰ ਕਿਉਂ ਨਹੀਂ ਖਵਾਉਂਦੇ? ਮੈਂ ਅੱਜ ਤੱਕ ਨਹੀਂ, ਪੰਤਾਲੀ ਸਾਲ ਦੀ ਉਮਰ 'ਚ ਅੱਜ ਤੱਕ ਮੈਂ ਨਹੀਂ ਦੇਖਿਆ ਕਿਸੇ ਬੰਦੇ ਨੇ ਜਾਨਵਰਾਂ ਵਾਸਤੇ ਲੰਗਰ ਲਾਇਆ ਹੋਵੇ।
ਹੂੰ।
ਕਿਉਂ? ਜਾਨਵਰ ਜੇ ਗਰੀਬ ਨਹੀਂ ਹੈ? ਉਹਦੇ ਕੋਲ ਤਾਂ ਨਾ ਕੱਪੜਾ ਹੈ, ਨਾ ਮਕਾਨ ਹੈ, ਨਾ ਉਹਦੇ ਕੋਲ ਗਾਂਧੀ ਹੈ। ਗਾਂਧੀ ਵੀ ਉਹਦੇ ਕੋਲ ਨਹੀਂ ਹੈ ਜਿਹੜਾ ਇਹ ਪਿਆ ਮੇਰੇ ਕੋਲ ਹੈ। ਦੇਖੋ, ਜਾਨਵਰ ਕੋਲ ਤੇ ਇਹ ਵੀ ਨਹੀਂ ਹੈ। ਇਹ ਇਨਸਾਨਾਂ ਤੋਂ ਛੁਪਾ ਕੇ ਰੱਖਿਆ ਹੋਇਆ ਕਿਧਰੇ ਖੋਹ ਨਾ ਲਵਣ ਮੇਰੇ ਕੋਲੋਂ।
ਇਹ ਬੜੀ ਵੱਖਰੀ ਚੀਜ਼ ਵੇਖੀ ਤੁਸੀਂ, ਪੈਰਾਂ ਦੇ ਥੱਲੇ ਮਾਇਆ ਨੂੰ, ਜਿਸ ਨੂੰ ਮਾਇਆ ਪੂਜਿਆ ਜਾਂਦਾ, ਉਸ ਨੂੰ ਰੱਖਦੇ ਹੋ।
ਨਹੀਂ ਜੀ, ਇਹ ਗਾਂਧੀ ਜੀ ਹੈਗੇ ਆ ਤੇ ਜਿਹੜਾ ਕਹਿੰਦੇ, ਮੇਰੀ ਮਾਤਾ ਕਹਿੰਦੀ ਸੀ ਕਿ ਇਹ ਰਾਸ਼ਟਰਪਿਤਾ ਹੈ। ਮੈਂ ਕਿਹਾ ਜੀ ਆਪਣੇ ਪਿਤਾ ਨੂੰ ਪੁੱਛਦਾ ਨਹੀਂ, ਰਾਸ਼ਟਰਪਿਤਾ ਦੀ ਇੱਜ਼ਤ ਕਰੀ ਜਾਂਦੇ ਹੋ। ਇਹ ਰਾਸ਼ਟਰਪਿਤਾ ਮਰ ਚੁੱਕੇ ਨੇ। ਅਗਰ ਛਾਪਣਾ ਹੈ ਨਾ ਨੋਟ ਤੇ ਇਹ ਵਾਲਾ ਨੋਟ ਛਾਪੋ ਜਿਹੜਾ ਅਸੀਂ ਹਮੇਸ਼ਾ ਆਪਣੇ ਦਿਲ ਨਾਲ ਲਾ ਕੇ ਰੱਖੀਦਾ, ਇਹਨੂੰ ਆਪਾਂ ਮੱਥੇ ਵੀ ਲਾਈਦਾ। ਇਹ ਹੈ ਸਾਡਾ ਭਾਰਤ ਦਾ ਸੰਵਿਧਾਨ, ਅਸ਼ੋਕ ਚੱਕਰ।
ਯਾਨੀ ਕਿ ਜਿਸ ਅਹ ਜਿਸ ਨੋਟ ਤੇ ਗਾਂਧੀ ਜੀ ਦੀ ਤਸਵੀਰ ਨਹੀਂ ਹੈ, ਉਹ ਤੁਹਾਡੇ ਲਈ ਭਾਰਤ ਦੀ ਕਰੰਸੀ ਤੇ ਹਾਂ।
ਉਹ ਸਾਡੇ ਵਾਸਤੇ ਮਹਾਨ ਇਹ ਨੋਟ ਸਾਡੇ ਵਾਸਤੇ ਲੱਖਾਂ ਅਰਬਾਂ ਰੁਪਈਏ ਤੁਸੀਂ ਮੈਨੂੰ ਦੋਗੇ ਤਾਂ ਵੀ ਮੈਂ ਨੋਟ ਨਹੀਂ ਦੇਣ ਲੱਗਾ ਤੁਹਾਨੂੰ। ਇਹ ਇਹ ਸਿਰਫ ਮੈਂ ਮੋਦੀ ਜੀ ਨੂੰ ਨੋਟ ਦਵਾਂਗਾ, ਹੋਰ ਕਿਸੇ ਨੂੰ ਨਹੀਂ ਦਵਾਂਗਾ।
ਤੇ ਗਾਂਧੀ ਜੀ ਦੀ ਤਸਵੀਰ ਤਾਂ ਅੱਜ ਕੱਲ੍ਹ ਹਰ ਨੋਟ ਤੇ ਜਿਹੜੀ
ਤੇ ਉਹ ਗਾਂਧੀ ਜੀ ਵਾਲੇ ਤੇ ਬੰਦ ਕਰਾਉਣ ਆਇਆ ਨਾ ਨੋਟ। ਗਾਂਧੀ ਜੀ ਦੇ ਨੋਟ ਬੰਦ ਹੋਣਗੇ ਤਾਂ ਦੇਸ਼ ਦੀ ਲੜਾਈ ਝਗੜੇ ਬੰਦ ਹੋਣਗੇ।
ਨਹੀਂ, ਪੈਰਾਂ ਵਿੱਚ ਰੱਖਣ ਕਰਕੇ ਬੰਦ ਹੋ ਜਾਣਗੇ ਤੁਸੀਂ ਦ-
ਇਹ ਨਹੀਂ ਬਾਬਾ ਜੀ, ਜਦ ਤੱਕ ਆਤਮਾ ਨੂੰ ਤੁਸੀਂ ਮੱਥੇ ਤੇ ਲਗਾਓਗੇ, ਜਦ ਤੱਕ ਤੁਸੀਂ ਸ਼ੈ ਦੋਗੇ ਆਤਮਾ ਨੂੰ, ਜਦ ਤੱਕ ਆਤਮਾ ਤੁਹਾਡੇ ਉੱਪਰ ਹਾਵੀ ਰਹੇਗੀ। ਭੂਤ ਪ੍ਰੇਤ ਹੁੰਦੇ ਨੇ ਜਿਹੜੇ, ਅਗਰ ਤੁਸੀਂ ਭੂਤ ਪ੍ਰੇਤ ਤੋਂ ਡਰ ਗਏ ਤਾਂ ਭੂਤ ਪ੍ਰੇਤ ਤੁਹਾਡੇ ਉੱਪਰ ਹਾਵੀ ਹੋ ਜਾਣਗੇ, ਔਰ ਤੁਸੀਂ ਅਗਰ ਭੂਤ ਪ੍ਰੇਤ ਦੇ ਉੱਪਰ ਹਾਵੀ ਹੋਗੇ ਤਾਂ ਭੂਤ ਪ੍ਰੇਤ ਤੁਹਾਨੂੰ ਦੇਖ ਕੇ ਭੱਜ ਜਾਣਗੇ।
ਕਿਤੇ ਨਾ ਕਿਤੇ ਜਿਹੜੇ ਲੋਕ ਲక్ష్ਮੀ ਦੀ ਪੂਜਾ ਕਰਦੇ ਨੇ, ਨੋਟਾਂ ਅ, ਧਨ ਮੰਨਦੇ, ਧਨ ਲక్ష్ਮੀ ਇਸ ਨੂੰ ਮੰਨਦੇ ਆ, ਉਸ ਦੀ ਪੂਜਾ ਕਰਦੇ ਨੇ, ਤੇ ਉਹ ਕਿਤੇ ਨਾ ਕਿਤੇ ਬੁਰਾ ਨਹੀਂ ਮੰਨਣਗੇ ਕਿ ਇਹ ਸਰਦਾਰ ਜੀ ਤੇ ਪਾਗਲ ਨੇ?
ਲక్ష్ਮੀ ਸਾਡੀ ਬੇਟੀਆਂ ਹੁੰਦੀਆਂ। ਜਿਹੜੇ ਲక్ష్ਮੀ ਦੀ ਪੂਜਾ ਕਰਦੇ, ਮੈਂ ਉਹਨਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਂ ਦੱਸਣਾ ਚਾਹੁੰਦਾ ਕਿ ਲక్ష్ਮੀ ਸਾਡੀਆਂ ਧੀਆਂ ਹੁੰਦੀਆਂ, ਸਾਡੀਆਂ ਮਾਵਾਂ ਹੁੰਦੀਆਂ, ਸਾਡੀਆਂ ਚਾਚੀਆਂ ਹੁੰਦੀਆਂ, ਤਾਈਆਂ ਹੁੰਦੀਆਂ। ਨੌ ਰੂਪ ਹੁੰਦੇ ਆ ਲక్ష్ਮੀ ਦੇ। ਉਹ ਨੌ ਰੂਪਾਂ 'ਚ ਸਾਡੇ ਘਰ 'ਚ ਰੂਪ ਹੈਗੇ ਆ। ਮੇਰੀ ਧੀ ਹੈ, ਉਹ ਲక్ష్ਮੀ ਹੈ, ਉਹਨੂੰ ਅਸੀਂ ਪੈਰਾਂ ਥੱਲੇ ਨਹੀਂ ਰੱਖ ਸਕਦੇ ਬਾਬੇ। ਲੇਕਿਨ ਅੱਜ ਕੱਲ੍ਹ ਲੋਕੀ ਉਹਨੂੰ ਪੈਰਾਂ ਥੱਲੇ ਰੱਖ ਰਹੇ ਆ ਤੇ ਗਾਂਧੀ ਨੂੰ ਮੱਥੇ 'ਤੇ ਚਲਾ ਰਹੇ ਆ। ਇਹ ਗਲਤ ਕਰ ਰਹੇ ਆ, ਤੇ ਗਲਤ ਨੂੰ ਮੈਂ ਗਲਤ ਹੀ ਕਹਾਂਗਾ, ਸਹੀ ਨਹੀਂ ਕਹਾਂਗਾ।
ਅਸੀਂ ਦੇਖ ਰਹੇ ਹਾਂ ਜੀ, ਇਹ ਰਾਸ਼ਟਰੀ ਧਵਜ ਤੁਹਾਡੀ ਆਟੋ ਦੇ ਉੱਤੇ ਨਜ਼ਰ ਆ ਰਿਹਾ ਖਾਸ ਤੌਰ ਤੇ। ਤੁਸੀਂ ਦੱਸ ਰਹੇ ਸੀ ਪਹਿਲਾਂ ਨਿਸ਼ਾਨ ਸਾਹਿਬ ਵੀ ਲਗਾਇਆ ਗਿਆ ਸੀ, ਤੇ ਕੀ ਕੋਈ ਇਹੋ ਜਿਹਾ ਪੰਗਾ ਪਿਆ ਸੀ?
ਮੈਂ- ਮੈਂ ਜੀ ਪੈ- ਨਹੀਂ ਜੀ, ਕੁੱਟ ਤਾਂ ਨਹੀਂ ਖਾਣੀ ਪਈ।
ਤੁਹਾਨੂੰ ਮਾਰ ਵੀ ਖਾਣੀ ਪਈ, ਕੁੱਟ ਖਾਣੀ ਪਈ?
ਮੈਂ ਇਨ- ਆਪਣਾ ਨਿਸ਼ਾਨ ਸਾਹਿਬ ਦੇ, ਆਪਣਾ ਸਾਡਾ ਸੁਰ ਗੁਰੂ ਗ੍ਰੰਥ ਸਾਹਿਬ ਦਾ, ਗੁਰੂ ਗੋਬਿੰਦ ਸਿੰਘ ਜੀ ਦਾ ਨੀਲਾ ਝੰਡਾ ਸੀ। ਮੈਂ ਆਪਣੇ ਕਾਰਡ 'ਚ ਤੁਹਾਨੂੰ ਦਿਖਾ ਦਿੰਦਾ, ਇਹ ਝੰਡਾ ਲਾਇਆ ਹੋਇਆ ਸੀ ਮੈਂ। ਇਹ ਝੰਡਾ ਮੈਂ ਪੰਜ ਸਾਲ ਚਲਾਇਆ, ਮੈਨੂੰ ਕਿਸੇ ਵੀ ਸਰਦਾਰ ਨੇ ਜਾਂ ਕਿਸੇ ਵੀ ਖਾਲਸੇ ਨੇ ਮੇਰਾ ਸਾਥ ਨਹੀਂ ਦਿੱਤਾ। ਹਾਂ, ਬਾਬ- ਆਪਣਾ ਮਾਡਲ ਟਾਊਨ 'ਚ ਮੈਂ ਜਦ ਮੈਂ ਗਿਆ ਤੇ ਸਿੰਘ ਸਿੰਘਾਂ ਦੀ ਫੌਜਾਂ ਮਿਲੀਆਂ ਮੈਨੂੰ, ਉਹ ਕਹਿੰਦੇ ਜੀ ਤੁਸੀਂ ਇਹ ਝੰਡੇ ਦੇ ਨਾਲ ਇੰਡੀਆ ਦਾ ਝੰਡਾ ਨਹੀਂ ਲਾ ਸਕਦੇ। ਇਸ ਕਰਕੇ ਉਹਨਾਂ ਨੇ ਪਹਿਲਾਂ ਤੇ ਝ- ਸਾਡੇ ਬਾਬਾ ਜੀ ਦਾ ਝੰਡਾ ਲਾਣਾ ਚਾਹਿਆ। ਮੈਂ ਉਹਨਾਂ ਨੂੰ ਕਿਹਾ ਜੀ ਇਹ ਝੰਡਾ ਨਾ ਲਾਓ, ਤੁਸੀਂ ਲਾਣਾ ਤਾਂ ਇੰਡੀਆ ਦਾ ਲਾ ਦਿਓ। ਫਿਰ ਉਹਨਾਂ ਨੇ ਮੈਨੂੰ ਤਿੰਨ ਡਾਂਗਾਂ ਮਾਰੀਆਂ, ਦੋ ਘਸੁੰਨ ਮਾਰੇ। ਚਾਰ ਪੰਜ ਬੰਦੇ ਸੀਗੇ ਨਿਹੰਗ ਸਾਹਿਬ, ਗੁਰੂ ਦੀ ਲਾਡਲੀਆਂ ਫੌਜਾਂ।
ਵਿ- ਵਿਰੋਧ ਕਿਉਂ ਕੀਤਾ ਇਸ ਗੱਲ ਦਾ?
ਉਹ ਗੁਰੂ ਦੀ ਲਾਡਲੀਆਂ ਫੌਜਾਂ ਨੇ ਜੀ। ਉਹ ਅਗਰ ਵਿਰੋਧ ਨਾ ਕਰਦੇ ਤੇ ਮੇਰੀ ਮਾਂ ਦਾ ਦੇਹਾਂਤ ਨਹੀਂ ਹੋਣਾ ਸੀ, ਕਿਉਂਕਿ ਮੇਰੀ ਮਾਂ ਇੰਡੀਆ ਸੀ, ਭਾਰਤ ਸੀ, ਜਿਹਨੇ ਮੈਨੂੰ ਜਨਮ ਦਿੱਤਾ ਸੀ। ਜਿੱਦਾਂ ਹੀ ਉਹ ਝੰਡਾ ਟੁੱਟਿਆ, ਮੇਰੀ ਮਾਂ ਦੇ ਬਾਰਾਂ ਦਿਨਾਂ ਬਾਅਦ ਮੇਰੇ ਮਾਂ ਦਾ ਅਕਾਲ ਚਲਾਣਾ ਹੋ ਗਿਆ। ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ, ਸਾਡੀ ਨਿਹੰਗ ਫੌਜਾਂ ਦਾ, ਜਿਨ੍ਹਾਂ ਨੇ ਝੰਡਾ ਤੋੜ ਕੇ ਸਾਡੀ ਮਾਂ ਨੂੰ ਮੁਕਤੀ ਦਿਵਾਈ।
ਨਿਹੰਗ ਫੌਜਾਂ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਬੜਾ ਵਿਵਾਦਿਤ ਜਿਹੜਾ ਹੋ ਰਿਹਾ, ਕਈ ਇਹੋ ਜਿਹੇ ਕਦਮ ਉਹਨਾਂ ਵੱਲੋਂ ਚੁੱਕੇ ਗਏ ਨੇ ਜਿਨ੍ਹਾਂ ਦਾ ਵਿਰੋਧ ਵੀ ਲੋਕਾਂ ਨੂੰ ਕਰਨਾ ਪੈ ਗਿਆ ਕਿ ਜੋ
ਨਹੀਂ ਜੀ, ਉਹ ਇੱਕ ਪ੍ਰਕਾਰ ਨਾਲ ਕਰਦੇ ਤੇ ਸਹੀ ਪਏ ਨੇ, ਲੇਕਿਨ ਕਿਸੇ ਨੂੰ ਚੰਗਾ ਲੱਗਦਾ ਨਹੀਂ ਪਿਆ। ਉਹ ਕਹਿੰਦੇ ਕਿ ਗੁਰੂ ਦਾ ਸਿੱਖ ਜਿਹੜਾ ਹੈ ਨਾ, ਉਹ ਕਿਸੇ ਦੇ ਅੱਗੇ ਤਲਵੇ ਨਹੀਂ ਚੜਦਾ। ਗੁਰੂ ਦਾ ਸਿੱਖ ਜਿਹੜਾ ਹੈ ਨਾ, ਉਹ ਆਪਣੀ ਮਰਿਆਦਾ 'ਚ ਰਹਿੰਦਾ ਹੈ, ਆਪਣੀ ਮਰਿਆਦਾ 'ਚ ਰਹਿੰਦਾ। ਤੇ ਅੱਜ ਕੱਲ੍ਹ ਦੇ ਜਿਹੜੇ ਪ੍ਰਧਾਨ ਨੇ, ਉਹ ਆਪਣੀ ਮਰਿਆਦਾ 'ਚ ਹੈ ਨਹੀਂ। ਪ੍ਰਧਾਨ ਆਪਣੀ ਪ੍ਰਧਾਨਗੀ ਕਰਦੇ ਆ, ਸਿੰਘਾਂ ਨੂੰ ਨਾਲ ਖੜਾ ਕਰ ਲੈਂਦੇ ਆ ਕਿ ਲੜੋ ਜੀ, ਸਿੰਘਾਂ ਦੀ ਫੌਜਾਂ ਅੱਗੇ ਜਾ ਕੇ ਲੜਨਗੀਆਂ, ਆਪ ਪਿੱਛੇ ਪੈਸੇ ਲੈ ਕੇ ਸਾਈਡ ਤੇ ਹੋ ਜਾਂਦੇ ਆ, ਸਿੰਘ ਫੌਜੀ ਲੜੀ ਜਾਂਦੇ ਆ ਆਪਸ ਵਿੱਚ। ਇਹ ਕੀ ਗੱਲ?
ਤੁਸੀਂ ਸੰਗਤ ਨੂੰ ਜਾਪ ਨਾਲ ਜੋੜਨਾ ਚਾਹੁੰਦੇ ਹੋ?
ਮੈਂ ਜਾਪ ਨਾਲ ਮੈਂ ਜਿਹੜੇ ਵੀ ਸਿੱਖ ਬੰਦੀ ਹੈਗੀ ਆ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਜਿੱਥੇ ਤੁਸੀਂ ਮੈਨੂੰ ਬੁਲਾਓਗੇ ਮੈਂ ਆ ਜਾਵਾਂਗਾ।
ਧਰਮ ਨਾਲ ਜੋੜਨਾ ਚਾਹੁੰਦੇ ਹੋ, ਲੇਕਿਨ ਤੁਸੀਂ ਦੱਸ ਰਹੇ ਸੀ ਕਿ ਗੁਰੂ ਘਰ ਗਏ ਸੀ।
ਮੈਂ ਸੰਗਤ ਨੂੰ ਜਾਪ ਕਰਾਉਣ ਆਇਆ ਧਰਤੀ ਤੇ ਔਰ ਲੋਕਾਂ ਨੂੰ ਸਮਝਾਉਣ ਆਇਆ ਕਿ ਪ੍ਰਮਾਤਮਾ ਸੱਚਾ ਸੀ, ਸੱਚਾ ਹੈ ਤਾਂ ਸੱਚਾ ਰਹੇਗਾ। ਰੱਬ ਨੂੰ ਪੈਸੇ ਦੇਣੇ ਬੰਦ ਕਰੋ। ਅੱਗੇ ਜਿਹੜਾ ਬੰਦਾ ਚੰਗਾ ਕੰਮ ਕਰ ਰਿਹਾ ਉਹਦੀ ਸੇਵਾ ਕਰਨੀ ਹੈ ਤੇ ਕਰੋ, ਜੇ ਦਾਨ ਦੇਣਾ ਤਾਂ ਉਹਨੂੰ ਦਿਓ ਜਿਹੜਾ ਚੰਗਾ ਕੰਮ ਕਰ ਰਿਹਾ। ਜਿਹੜਾ ਚੰਗਾ ਕੰਮ ਨਹੀਂ ਕਰ ਰਿਹਾ ਉਹਨੂੰ ਦਾਨ ਦੇਣਾ ਬੰਦ ਕਰੋ।
ਜਿਹੜੇ ਗੁਰੂ ਘਰ ਵਿੱਚ ਮੱਥਾ ਟੇਕਿਆ, ਤੁਸੀਂ ਉਸ ਦੀ ਗੱਲ ਕਰ ਰਹੇ ਹੋ ਜਾਂ ਕੋਈ ਵੱਖਰੇ ਦਾਨ ਦੀ ਗੱਲ ਕਰ ਰਹੇ ਹੋ?
ਮੈਂ ਬਾਬਾ ਜੀ ਗੁਰੂ ਦੇ ਘਰ, ਗੁਰੂ ਦਾ ਘਰ ਹੈ ਕਿੱਥੇ ਬਣਾਇਆ ਤਾਂ ਦੱਸੋ ਮੈਨੂੰ। ਗੁਰੂ ਦਾ ਘਰ ਹੈ ਕਿੱਥੇ? ਕਿੱਥੇ ਘਰ? ਮੈਨੂੰ ਗੁਰੂ ਦੇ ਘਰੋਂ ਕੱਢਿਆ ਗਿਆ, ਕਹਿੰਦੇ ਤੁਸੀਂ ਜਾਪ ਨਹੀਂ ਕਰਾ ਸਕਦੇ, ਪ੍ਰਧਾਨ ਦਾ ਗੁਰਦੁਆਰਾ ਹੈ, ਰੱਬ ਦਾ ਨਹੀਂ ਹੈ। ਫਿਰ ਕਿਹੜਾ ਗੁਰੂ ਦਾ ਘਰ ਹੈ? ਹਰਿਮੰਦਰ ਸਾਹਿਬ ਮੈਨੂੰ ਇਹ ਗੱਡੀ ਲਗਾਉਣ ਨਹੀਂ ਦਿੱਤੀ ਗਈ ਪਾਰਕਿੰਗ 'ਚ। ਮੈਂ ਲੁਧਿਆਣੇ ਤੋਂ ਸੰਗਤ ਲੈ ਕੇ ਗਿਆ ਸੀ ਫ੍ਰੀ, ਉਹਨਾਂ ਨੂੰ ਮੱਥਾ ਟਿਕਾਉਣ ਲੈ ਗਏ, ਉਹ ਕਹਿੰਦੇ ਜੀ ਇੱਥੇ ਨਹੀਂ ਗੱਡੀ ਖੜੀ ਕਰ ਸਕਦੇ, ਇੱਥੇ ਜਗ੍ਹਾ ਨਹੀਂ ਹੈਗੀ, ਪਾਰਕਿੰਗ 'ਚ ਜਾਓ। ਕਿਉਂ ਜੀ? ਅਸੀਂ ਆਪਣੇ ਗੁਰੂਆਂ ਦੇ ਘਰ ਜਾ ਕੇ ਆਪਣੀ ਗੱਡੀ ਵੀ ਨਹੀਂ ਖੜੀ ਕਰ ਸਕਦੇ, ਇੰਨੀ ਪਰਮਿਸ਼ਨ ਵੀ ਨਹੀਂ। ਕਹਿੰਦੇ ਪ੍ਰਧਾਨ ਜੀ ਦੀ ਪਰਮਿਸ਼ਨ ਨਹੀਂ ਹੈ। ਪ੍ਰਧਾਨ ਜੀ ਦਾ ਗੁਰਦੁਆਰਾ ਹੈ ਜੀ, ਰੱਬ ਦਾ ਗੁਰਦੁਆਰਾ ਨਹੀਂ ਹੈ।
ਨਹੀਂ, ਤੁਹਾਡਾ ਕਹਿਣ ਦਾ ਮਤਲਬ ਜਿਹੜੇ ਕਮੇਟੀਆਂ ਹੋ ਗਈਆਂ, ਪ੍ਰਧਾਨ ਗੁਰਦੁਆਰੇ ਦੇ ਹੋ ਗਏ, ਉਹਨਾਂ ਦੇ ਗੁਰਦੁਆਰੇ ਰਹਿ ਗਏ ਨੇ, ਜੋ ਚਾਹੁੰਦੇ ਨੇ ਉਹ ਕਰਨ, ਸੰਗਤ ਦੀ ਕੋਈ ਸੁਣਵਾਈ ਨਹੀਂ।
ਰੱਬ ਦਾ ਨਹੀਂ ਹੈ। ਅਸੀਂ ਹਿੰਦੂ ਕਹਿੰਦੇ ਆ ਕਿ ਮੱਕਾ ਮਦੀਨਾ 'ਚ ਸ਼ੰਕਰ ਭਗਵਾਨ ਨੂੰ ਕੈਦ ਕੀਤਾ ਗਿਆ, ਰੱਬ ਨੂੰ ਅੱਜ ਤੱਕ ਕੋਈ ਕੈਦ ਨਹੀਂ ਕਰ ਪਾਇਆ। ਕ੍ਰਿਸ਼ਨ ਭਗਵਾਨ ਨੂੰ ਕੈਦ ਕਰ ਲਿਆ ਸੀ ਕਿ ਮੱਕਾ ਮਦੀਨਾ 'ਚ ਕੈਦ ਕਰ ਲਾਂਗੇ? ਰੱਬ ਨੂੰ ਕਦੇ ਕੈਦ ਨਹੀਂ ਕੀਤਾ ਜਾ ਸਕਦਾ, ਰੱਬ ਤੇ ਪਿਆਰ ਦਾ ਭੁੱਖਾ ਹੁੰਦਾ।
ਤੁਸੀਂ ਹਰ ਧਰਮ ਦਾ ਸਨਮਾਨ ਕਰਦੇ ਹੋ, ਸ਼ਿਵਜੀ ਜੀ ਦਾ ਵੀ ਜਾਪ ਕਰਦੇ ਹੋ, ਨਮਾਜ਼ ਵੀ ਪੜ੍ਹਦੇ ਹੋ ਤੁਸੀਂ।
ਗਣੇਸ਼ ਦਾ ਵੀ ਕਰਦੇ ਹੋ।
ਨਮਾਜ਼ ਉਹ ਤਾਂ ਅਸੀਂ ਚਾਹਾਂਗੇ ਸਰ ਸਾਨੂੰ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਪੜ੍ਹ ਕੇ ਸੁਣਾਓ ਕਿੱਦਾਂ ਤੁਸੀਂ ਜੋ ਹੈ ਹਰ ਧਰਮ ਦਾ।
ਦੇਖੋ ਜੀ, ਮੈਂ ਚਾਰ ਧਰਮਾਂ ਦਾ ਇਸ ਕਰਕੇ ਪਾਲਣਾ ਕਰਦਾ ਕਿਉਂਕਿ ਚਾਰੋਂ ਉਂਗਲਾਂ ਇੱਕ ਜਿਹੀਆਂ ਨਹੀਂ ਹੁੰਦੀਆਂ, ਇਹ ਚਾਰੋਂ ਅੱਡ ਅੱਡ ਨੇ, ਅਸੀਂ ਚਾਰਾਂ ਨੂੰ ਇੱਕ ਕਦੇ ਨਹੀਂ ਕਰ ਸਕਦੇ।
ਹੂੰ
ਇਹ ਸਾਡੀ ਮਾਂ ਹੈ, ਅਗਰ ਇਹ ਮਾਂ ਸਾਨੂੰ ਪੈਦਾ ਨਾ ਕਰਦੀ ਤਾਂ ਅਸੀਂ ਹਿੰਦੂ, ਮੁਸਲਮਾਨ, ਸਿੱਖ, ਈਸਾਈ ਬਣ ਹੀ ਨਹੀਂ ਸਕਦੇ ਸੀ। ਇਸ ਕਰਕੇ ਮੈਂ ਚਾਰਾਂ ਦਾ ਆਹਵਾਨ ਕਰ ਰਿਹਾ ਕਿ ਮੈਨੂੰ ਚਾਰੋਂ ਧਰਮਾਂ ਦੀ ਲੋੜ ਹੈ, ਮੈਨੂੰ ਇੱਕ ਧਰਮ ਦੀ ਲੋੜ ਨਹੀਂ ਹੈ, ਮੈਨੂੰ ਚਾਰੋਂ ਧਰਮਾਂ ਦੀ ਲੋੜ ਹੈ। ਮੈਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਵੀ ਚਾਹੀਦੇ ਨੇ, ਫੌਜਾਂ ਵੀ ਚਾਹੀਦੀਆਂ ਨੇ, ਸਾਨੂੰ ਮੁਸਲਮਾਨ ਵੀ ਚਾਹੀਦੇ ਨੇ ਜਿਹੜੇ ਸਾਡੇ ਨਾਲ ਖੜਨ ਔਰ ਸਾਡਾ ਸਾਥ ਦੇਵਣ।
ਜੋ ਪਹਿਲਾਂ ਪੁਰਖ- ਪੁਰਖਾਂ ਨੇ ਗਲਤੀ ਕੀਤੀ ਹੈ, ਉਹ ਅਸੀਂ ਦੁਬਾਰਾ ਨਹੀਂ ਦੁਹਰਾਉਣਾ ਚਾਹੁੰਦੇ। ਅਸੀਂ ਸਾਰੇ ਮਿਲ ਕੇ ਹਿੰਦੁਸਤਾਨ ਨੂੰ ਇੱਕ ਐਸਾ ਹਿੰਦੁਸਤਾਨ ਬਣਾਵਾਂਗੇ ਕਿ ਪੂਰਾ ਵਰਲਡ ਸਾਡੇ ਕੋਲ ਆਏਗਾ। ਅਸੀਂ ਕਿਸੇ ਵਰਲਡ ਕੋਲ ਨਹੀਂ ਜਾਵਾਂਗੇ ਪੈਸੇ ਮੰਗਣ ਵਾਸਤੇ।
ਬਿਲਕੁਲ, ਜੋ ਹੈ ਖਾਲਸਾ ਜੀ ਹਰ ਧਰਮ ਦਾ ਸਨਮਾਨ ਕਰਦੇ ਨੇ, ਕਰਨਾ ਵੀ ਚਾਹੀਦਾ ਹੈ। ਤੇ ਉਹਨਾਂ ਵੱਲੋਂ ਨਮਾਜ਼ ਵੀ ਪੜ੍ਹੀ ਜਾਂਦੀ ਹੈ ਤੇ ਸ਼ਿਵ ਭਗਤ ਗੁਣਗਾਨ ਵੀ ਕੀਤਾ ਜਾਂਦਾ। ਤੇ ਤਸਵੀਰਾਂ ਵੀ ਤੁਹਾਨੂੰ ਦਿਖਾ ਦਈਏ ਕਿਸ ਤਰ੍ਹਾਂ ਜੋ ਹੈ ਉਹ ਨਮਾਜ਼ ਪੜ੍ਹਨਗੇ ਹੁਣ।
ਓਮ ਗਣੇਸ਼ਾय ਨਮः। ਓਮ ਨਮः ਸ਼ਿਵਾय। ਅੱਲਾਹੁ ਅਕਬਰ, ਅੱਲਾਹੁ ਅਕਬਰ, ਅੱਲਾਹੁ ਅਕਬਰ। ਰਾਮ ਨਾਮ ਸਤ ਹੈ, ਰਾਮ ਨਾਮ ਸਤ ਹੈ, ਰਾਮ ਨਾਮ ਸਤ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਭਾਰਤ ਮਾਤਾ ਕੀ ਜੈ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਾਲ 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 ਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਤੱਕਿਆ ਦੇਖਿਆ ਤੁਸੀਂ ਕਿ ਕਿਸ ਤਰ੍ਹਾਂ ਜੋ ਹੈ ਅਜ਼ਾਨ ਵੀ ਪੜ੍ਹੀ ਗਈ ਉਹਨਾਂ ਵੱਲੋਂ ਤੇ ਸ਼ਿਵ ਜੀ ਨੂੰ ਯਾਦ ਕੀਤਾ ਗਿਆ, ਰਾਮ ਨਾਮ ਸੱਤ ਦਾ ਜਿਹਾ ਉਸ ਦਾ ਵੀ ਜਾਪ ਕੀਤਾ ਗਿਆ। ਤੇ ਖਾਲਸਾ ਜੀ, ਜਾਂਦੇ ਜਾਂਦੇ ਇੱਕ ਸਵਾਲ ਇਹ ਕਿ ਤੁਸੀਂ ਪਹਿਲਾਂ ਵੀ ਸੇਵਾ ਕਰਦੇ ਰਹੇ ਹੋ, ਪੰਜ ਸਾਲ ਤੱਕ ਫ੍ਰੀ ਸੇਵਾ ਕੀਤੀ ਹੈ, ਹੁਣ ਜਿਹੜੀ ਸੇਵਾ ਕਰ ਰਹੇ ਹੋ ਉਹਦੇ ਵਿੱਚ ਫ੍ਰੀ ਸੇਵਾ ਕਰ ਰਹੇ ਹੋ ਜਾਂ ਕੁਝ?
ਇਹ ਹੁਣ ਇਦਾਂ ਦੀ ਸੇਵਾ ਕਰ ਰਹੇ ਹਾਂ ਜੀ ਕਿ ਗੱਡੀ ਨੰਬਰ ਦੋ, ਪੈਸਾ ਹੈ ਤਾਂ ਦੋ, ਨਹੀਂ ਹੈ ਤਾਂ ਨਾ ਦੋ।
ਸੇਵਾ ਜਾਰੀ ਰਹੇਗੀ?
ਸੇਵਾ ਜਾਰੀ ਰਹੇਗੀ। ਜਿਹਦੇ ਕੋਲ ਵੀਹ ਹਜ਼ਾਰ ਦਾ ਮੋਬਾਈਲ ਹੈ, ਉਹਦੇ ਕੋਲ ਵੀਹ ਰੁਪਈਏ ਨਹੀਂ ਹੈਗੇ ਦੇਣ ਨੂੰ, ਇਹ ਤੇ ਗਲਤ ਗੱਲ ਹੈ। ਤੇ ਸਾਨੂੰ ਵੀ ਵੱਧ ਚੜ੍ਹ ਕੇ ਥੋੜ੍ਹੇ ਬਹੁਤ ਪੈਸੇ ਦਿਓ ਆਨਲਾਈਨ, ਤਾਂ ਕਿ ਮੈਂ ਸ੍ਰਿਸ਼ਟੀ ਨੂੰ ਬਦਲ ਸਕਾਂ। ਐਸਾ ਪੰਜਾਬ ਬਣਾਈਏ ਜੋ ਰੰਗਲੇ ਤੋਂ ਵੀ ਰੰਗਲਾ ਹੋਵੇ, ਸਾਡੇ ਪੰਜਾਬ ਦਾ ਕੋਈ ਮੁਕਾਬਲਾ ਨਾ ਕਰ ਸਕੇ। ਅਮਰੀਕਾ ਦੇ ਲੋਕ ਸਾਡੇ ਕੋਲ ਆ ਕੇ ਸ਼ਰਨ ਲਵਣ, ਕਿਉਂਕਿ ਉੱਥੇ ਅੱਗ ਲੱਗੀ ਹੋਈ ਹੈ। ਤੇ
ਪੈਸੇ ਦੀ ਡਿਮਾਂਡ ਕਰ ਰਹੇ ਹੋ, ਪੈਸਾ ਕਿਸ ਲਈ ਤੁਸੀਂ ਪਬਲਿਕ?
ਪੈਸਾ ਸਾਨੂੰ ਚਾਹੀਦਾ ਜਾਨਵਰਾਂ ਵਾਸਤੇ। ਸਾ- ਜਾਨਵਰਾਂ ਦਾ ਮੁਰਦ ਘਾਟ ਬਣਾਉਣਾ ਮੈਂ ਔਰ ਫਰੀ ਜਾਨਵਰਾਂ ਨੂੰ ਫੂਕਾਂਗਾ, ਮੈਂ ਖੁਦ ਫੂਕਾਂਗਾ। ਉਹਨਾਂ ਦੀ ਅਸਥੀਆਂ ਜਿਹੜੀਆਂ ਉਹ ਨਹਿਰ 'ਚ ਪਾਵਾਂਗਾ, ਉਹ ਵੀ ਫਰੀ ਪਾਵਾਂਗਾ। ਅੱਜ ਕੱਲ੍ਹ ਇਨਸਾਨਾਂ ਕੋਲੋਂ ਪੰਤਾਲੀ ਸੌ ਰੁਪਈਆ ਲਿਆ ਜਾਂਦਾ ਫੂਕਣ ਦਾ, ਸ਼ਹਿਰਾਂ 'ਚ ਅਗਰ ਜਾਈਏ ਤਾਂ ਦਸ ਹਜ਼ਾਰ ਰੁਪਈਆ ਲੱਗਦਾ। ਉਹਦੇ ਬਾਅਦ ਆਪਾਂ ਨੂੰ ਅਸਥੀਆਂ 'ਚ ਪੈਸੇ ਵੀ ਦੇਣੇ ਪੈਂਦੇ, ਨਹੀਂ ਤਾਂ ਸਰਟੀਫਿਕੇਟ ਨਹੀਂ ਬਣੇਗਾ ਜੇ ਤੁਸੀਂ ਅਸਥੀਆਂ ਬਹਾਉਣ ਦੀ ਪਰਚੀ ਨਹੀਂ ਲੈ ਕੇ ਆਓਗੇ। ਇਹ ਗਲਤ ਗੱਲ ਹੈ। ਮਰੇ ਹੋਏ ਨੂੰ ਤਾਂ ਘੱਟ ਤੋਂ ਘੱਟ ਛੱਡ ਦਿਓ ਬਾਬਾ ਜੀ, ਮਰੇ ਹੋਏ ਨੂੰ ਤਾਂ ਛੱਡ ਦਿਓ, ਜਿੰਦੇ ਨੂੰ ਤਾਂ ਛੱਡਣਾ ਨਹੀਂ, ਮਰੇ ਨੂੰ ਤਾਂ ਛੱਡ ਦਿਓ। ਮਰੇ ਤੋਂ ਵੀ ਪੈਸੇ ਲੈਂਦੇ ਆ, ਕਹਿੰਦੇ ਜੀ ਮਰਿਆ ਵੀ ਪੈਸੇ ਦੇ ਕੇ ਜਾਊਗਾ। ਫਿਰ ਰੱਬ ਨੂੰ, ਰੱਬ ਦੇ ਨਾਂ ਤੇ ਕਿਉਂ ਪੈਸੇ ਇਕੱਠੇ ਕਰ ਰਹੇ ਹੋ? ਇਸ ਕਰਕੇ ਮੈਂ ਆਪਣੀ ਫੋਟੋ ਤੇ ਹਾਰ ਚੜਾਇਆ ਕਿ ਇੱਥੇ ਪੈਸਾ ਪ੍ਰਧਾਨ ਬਣਿਆ ਹੋਇਆ, ਪੈਸਾ ਵੱਡਾ ਬਣਿਆ ਹੋਇਆ, ਪੈਸੇ ਦੇ ਪਿੱਛੇ ਲੜਾਈ ਝਗੜੇ ਹੋ ਰਹੇ ਨੇ। ਅਗਰ ਕੋਈ ਮੈਨੂੰ ਗਾਲ ਵੀ ਕੱਢੇਗਾ ਨਾ, ਤਾਂ ਉਹਦਾ ਬਿਜ਼ਨਸ ਬੰਦ ਹੋ ਰਿਹਾ ਹੋਵੇਗਾ, ਤਾਂ ਹੀ ਮੈਨੂੰ ਗਾਲ ਕੱਢੇਗਾ, ਤਾਂ ਹੀ ਉਹਨੂੰ ਬੁਰਾ ਲੱਗੇਗਾ। ਅਗਰ ਉਹ ਸੱਚਾ ਪਰਮਾਤਮਾ ਦਾ ਸਿੱਖ ਹੈ ਜਾਂ ਹਿੰਦੂ ਹੈ ਜਾਂ ਮੁਸਲਮਾਨ ਹੈ ਜਾਂ ਈਸਾਈ ਹੈ, ਹਾਲੇਲੂਇਆ ਹੈ, ਉਹ ਕਦੇ ਵੀ ਬੁਰਾ ਨਹੀਂ ਮੰਨੇਗਾ, ਕਿਉਂਕਿ God is not for sale. ਪਰਮਾਤਮਾ ਭਿਖਾਰੀ ਨਹੀਂ ਹੈ, ਇਨਸਾਨ ਭਿਖਾਰੀ ਹੈ, ਰੱਬ ਭਿਖਾਰੀ ਨਹੀਂ ਹੈ। ਰੱਬ ਨੂੰ ਭਿਖਾਰੀ ਬਣਾਇਆ ਜਾ ਰਿਹਾ।
ਬਿਲਕੁਲ, ਇਹ ਸਨ ਸਾਡੇ ਨਾਲ ਖਾਲਸਾ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਭਗਵਾਨ ਜੋ ਹੈ ਪੈਸੇ ਦਾ ਭੁੱਖਾ ਨਹੀਂ ਹੈ, ਭਿਖਾਰੀ ਨਹੀਂ ਹੈ, ਉਸ ਨੂੰ ਪੈਸਾ ਨਾ ਦਿੱਤਾ ਜਾਵੇ, ਬਲਕਿ ਜਿਹੜੇ ਜਾਨਵਰ ਜਿਹੜੇ ਬੇਜ਼ੁਬਾਨ ਨੇ, ਮਰਦੇ ਨੇ ਜਾਂ ਉਹਨਾਂ ਨੂੰ ਖਾਣ ਲਈ ਚਾਹੀਦਾ, ਉਹਨਾਂ ਦਾ ਜੋ ਹੈ ਪੋਸ਼ਣ ਕਰਨਾ ਚਾਹੀਦਾ, ਉਹਨਾਂ ਵਾਸਤੇ ਜੋ ਹੈ ਪੈਸੇ ਦੇਣੇ ਚਾਹੀਦੇ ਨੇ ਤਾਂ ਕਿ ਉਹਨਾਂ ਦਾ ਕੋਈ ਖਾਸ ਇੰਤਜ਼ਾਮ ਜਿਹੜਾ ਕੀਤਾ ਜਾਣਾ ਚਾਹੀਦਾ ਹੈ, ਹੋ ਸਕੇ। ਤੇ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਉਹਨਾਂ ਨੇ ਪਹਿਲਾਂ ਹੀ ਜੋ ਹੈ ਆਪਣੇ ਫੁੱਲਾਂ ਦਾ ਹਾਰ ਜਿਹੜਾ ਆਪਣੀ ਤਸਵੀਰ ਤੇ ਪਾਇਆ। ਖਾਲਸਾ ਜੀ ਦੇ ਵਿਚਾਰਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਲੁਧਿਆਣਾ ਤੋਂ ਗ੍ਰੇਟ ਪੰਜਾਬ ਲਈ ਕੁਲਬੀਰ ਰਾਹੀ।